ਥਾਣਾ ਪਿੱਕ ਇਵੈਂਟ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ 700 ਗ੍ਰਾਮ ਅਫੀਮ 1 ਲੱਖ ਰੁਪਏ ਦੀ ਭਾਰਤੀ ਕਰੰਸੀ ਡਰੱਗ ਮਨੀ ਅਤੇ ਇੱਕ ਕਾਰ ਗਲਾਜਾ ਟੋਟਾ ਸਮੇਤ ਕੀਤਾ ਗ੍ਰਿਫਤਾਰ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਡੀਐਸਪੀ ਪ੍ਰੀਤਿੰਦਰ ਸਿੰਘ ਪਿੱਕ ਇਵੈਂਟ ਦਾ ਕੀ ਹੈ ਕਹਿਣਾ। ਵਿੱਚ ਤੇ ਕੀ ਕੀ ਸਰਬਰਾਮਬੰਦੀ ਨਤ ਹੋਈ ਹੈ। ਦੇਖੋ ਜਿਹੜੀ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਤੋਂ ਜਿੱਥੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਇਹ ਮੁਹਿੰਮ ਚੜੀ ਗਈ ਹੈ ਉੱਥੇ ਜਿਹੜੇ ਡਰੱਗਸ ਸਮਗਲਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਮੁਹਿੰਮ ਜਿਹੜੀ ਜਾਰੀ ਹੈ ਉਸ ਤਹਿਤ ਪਿੱਖੀਪਿੰਡ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸ ਹੋਈ ਹੈ ਜਦੋਂ ਅਸੀਂ ਤਿੰਨ ਬੰਦੇ ਜਿਹੜੇ ਸਾਜਨ ਰਾਹੁਲ ਇੰਦਰਜੀਤ ਉਰਫ ਗੁਰਦਾਸ ਇਹ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਦੇ ਕੋਲੋਂ 700 ਗ੍ਰਾਮ ਅਫੀਨ ਇੱਕ ਗੱਡੀ ਤੇ 1 ਲੱਖ ਰੁਪਇਆ ਜਿਹੜਾ ਡਰੱਗ ਮੰਨੀ ਆ ਉਹ ਅਸੀਂ ਰਿਕਵਰ ਕੀਤੀ ਹੈ ਤੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਜਿਹੜਾ ਗੁਰਦਾਸ ਹੈ ਉਹਦੇ ਦੇਤੇ ਵੱਖ-ਵੱਖ ਥਾਣਿਆਂ ਦੇ ਵਿੱਚ ਸਦਰਪੱਟੀ ਵਿਖੀ ਬਿੰਡ ਤੇ ਹੋਰ ਥਾਣਿਆਂ ਦੇ ਵਿੱਚ ਕਾਫੀ ਜਿਹੜੇ ਕ੍ਰਿਮੀਨਲ ਮੁਕੱਦਮੇ ਦਰਜ ਆ ਤੇ ਜਿਹੜਾ ਰਾਹੁਲ ਹੈ ਉਹਦੇ ਖਿਲਾਫ ਵੀ اسلامਾਬਾਦ 363 366 ਲੜਕੀ ਨੂੰ ਗਵਾਹ ਕਰਨ ਦਾ ਮਰਚਾ ਦਰਜ ਆ ਸਾਜਨ ਦੇ ਖਿਲਾਫ ਵੀ ਜਿਹੜਾ 307 ਦਾ ਸਿਟੀ ਪੱਟੀ ਦੇ ਵਿੱਚ ਮਰਚਾ ਦਰਜਾ ਰਹੀ ਜਿਹੜੀ ਬੈਕਗ੍ਰਾਉਂਡ ਜੇ ਆਪਾਂ ਗਣੀਏ ਤੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਉਹ ਕ੍ਰਿਮੀਨਲ ਹੈ ਸੋ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕੀਤਾ ਤੇ ਇਹਨਾਂ ਦਾ ਜਿਹੜਾ ਰਿਮਾਂਡ ਅਸਰ ਕੀਤਾ ਗਿਆ 22 ਤਰੀਕ ਤੱਕ ਸੋ ਇਹਨਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ 17343 ਅੰਡਰ ਸੈਕਸ਼ਨ ਜਿਹੜਾ 29 685 18 ਬੀ ਜਿਹੜਾ 182029485 ਜਿਹੜਾ ਵਾ ਮੁਕੱਦਮਾ ਦਰਜ ਇਸੇ ਕੀਤਾ ਗਿਆ ਹੈ ਜਿੱਦਿਐਂ ਤਫਤੀਸ਼ ਕਰ ਰਹੇ ਹਾਂ ਸੋ ਦੌਰਾਨ ਰਿਮਾਂਡ ਇਹਨਾਂ ਕੋਲ ਪੁੱਛਗਿੱਛ ਕੀਤੀ ਗਈ ਹੈ ਉਹ ਕਿ ਇਹ ਜਿਹੜੀ ਫੀਮ ਹੈ ਕਿੱਥੋਂ ਲੈ ਕੇ ਤੇ ਕਿਹੜੇ ਕਿਹੜੇ ਵਿਅਕਤੀਆਂ ਨੂੰ ਸਪਲਾਈ ਕਰਨੀ ਸੀ ਨੰਬਰ 1 ਨੰਬਰ 2 ਕਿਉਂਕਿ ਗੁਰਦਾਸ ਦੇ ਖਿਲਾਫ ਪਹਿਲਾਂ ਹੀ ਜਿਹੜੇ 307 ਆਰਮਜ਼ ਐਕਟ ਦੇ ਮੁਕੱਦਮੇ ਦਰਜਾ ਤੇ ਉਹ ਜਿਹੜਾ ਪਿਸਤਲ ਦਾ ਵੈਪਨ ਆ ਉਹ ਕਿੱਥੇ ਆ ਤੇ ਉਹਦੀ ਬਰਾਮਦਗੀ ਨੂੰ ਜਿਹੜਾ ਯਕੀਨੀ ਬਣਾਇਆ ਜਾਵੇ ਸੋ ਮੇਰੀ ਫਿਰ ਸਾਰੇ ਜਿਹੜੇ ਨੌਜਵਾਨ ਉਹਨਾਂ ਨੂੰ ਅਪੀਲ ਹੈ ਵੀ ਉਹ ਨੇਕ ਕੰਮਾਂ ਤੇ ਚੱਲਣ ਗਲਤ ਕੰਮਾਂ ਦਾ ਨਤੀਜਾ ਜਿਹੜਾ ਵਾ ਉਹਨਾਂ ਨੂੰ ਜੇਲ੍ਹ ਤੱਕ ਲੈ ਕੇ ਜਾਊਗਾ ਸੋ ਇਹਨਾਂ ਨੂੰ ਵੀ ਜੇਲ੍ਹ ਯਾਤਰਾ ਜਿਹੜੀ ਉਹ ਕਰਨੀ ਪਵੇਗੀ